ਸਮਝ ਕੇ ਇੰਨੀ ਗੱਲ ਕਹੀ ਹੈ, ਤਾਂ ਮੈਨੂੰ ਕਿਹਾ ਕਿ ਕੀ ਮਦਦ ਤੇਰੀ ਮੈਂ ਲੈ ਕੇ ਆਵਾਂ। ਤਾਂ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾਸ਼ਨ ਆਇਆ। ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਆਏ। ਇੱਕ ਆਵਾਜ਼ ਤੇ ਇਹ ਸਮਾਨ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ। ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਣ ਮਾਜਰਾ ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡ ਦੀਆਂ ਲੈ ਕੇ ਆਏ ਨੇ ਮੇਰੇ ਹਲਕੇ 'ਚ, ਅੱਜ ਹੀ ਲੈ ਕੇ ਆਏ ਨੇ ਉਹ ਵੀ। ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਓਨਰ ਨੇ ਕੈਟਲ ਫੀਡ ਦੇ। ਇੰਨੀ ਵੱਡੀ ਰਾਹਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ, ਇਹ ਮੇਰੇ ਖਿਆਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ ਤਾਂ ਅੱਜ ਸੇਵਾ ਕਰ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਂਹ ਫੜੀ ਹੈ, ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ, ਤੁਸੀਂ ਇਹਤੋਂ ਵੀ ਜ਼ਿਆਦਾ ਤਰੱਕੀ ਕਰੋ। ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਂਹ ਫੜਦਾ, ਕਿਸੇ ਦੀ ਸੇਵਾ ਕਰਦਾ, ਪਰਮਾਤਮਾ ਕਦੀ ਉਹਦਾ ਫਲ ਨਹੀਂ ਰਹਿਣ ਦਿੰਦਾ, ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ ਹੈ। ਤਾਂ ਇਸ ਕਰਕੇ ਐਮਐਲਏ ਸਾਹਿਬ, ਮੈਂ ਤੁਹਾਡਾ ਸਦਾ ਲਈ ਰਿਣੀ, ਸਾਰਾ ਡੇਰਾ ਹਲਕਾ ਰਿਣੀ ਹੈ। ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ, ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ, ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ 'ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਇਹ ਸਿਰਫ ਫੋਟੋਆਂ ਲਵਾਉਣ ਤੱਕ ਹੀ ਸੀਮਿਤ ਨੇ। ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਫੋਟੋਆਂ ਲੱਥਦੀਆਂ ਕਿ ਰਿਐਲਿਟੀ ਤੇ ਕੁਝ ਹੋ ਰਿਹਾ।
ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ।
ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ੍ਹ ਗਿਆ। ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਹੈ, ਉਹ ਦੱਸਦੇ ਨਹੀਂ ਗੇ ਤੇ ਹੈਲੀਕਾਪਟਰ ਦਾ ਨਾਂ ਲੈਂਦੇ ਨੇ। ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ। ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ, ਉਹ ਬਿਮਾਰੀ ਦਾ ਇਲਾਜ ਵੀ ਮੇਰੇ ਕੋਲ ਹੈਗਾ। ਇਹ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ। ਦੇਖੋ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30-35 ਸਾਲ ਤੋਂ, ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ, ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਾਸਤੇ ਛੱਡ ਕੇ ਚੱਲਿਆ। ਤੇ ਬੜੀ ਵੱਡੀ ਫਰਾਖ਼ ਦਿਲੀ ਹੈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ। ਇਹ ਵੱਡਾ ਅਹਿਸਾਨ ਜ਼ਿਲ੍ਹੇ ਗੁਰਦਾਸਪੁਰ ਤੇ ਉਹ ਦੇ ਕੇ ਗਏ ਨੇ ਸੀਐਮ ਸਾਹਿਬ। ਤੇ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਿਣ, ਅੱਜ ਕੱਲ੍ਹ ਦਾ ਇਤਿਹਾਸ ਆ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ, ਮੰਤਰੀ ਲੱਭਦਾ ਹੀ ਚੌਪਰ ਨੂੰ। ਤਾਂ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ ਐਮਐਲਏ ਬਣੇ, ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦਾ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਰੀਖਣ ਕਰੋ, ਤਾਂ ਦੇਖ ਕੇ ਆਓ ਕਿੱਥੇ ਕਿੱਥੇ ਕਿਸੇ ਨੂੰ ਕੀ ਪਰੇਸ਼ਾਨੀ ਹੈ।
ਸੁਖਬੀਰ ਬਾਦਲ ਹੋਣਾਂ ਨੂੰ ਕੱਲ੍ਹ ਸਵਾਲ ਕੀਤਾ ਗਿਆ ਸੀ ਕਿ ਬੰਨਾਂ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ।
ਮੈਨੂੰ ਲੱਗਦਾ ਸੁਖਬੀਰ ਬਾਦਲ ਕੰਕਰੀਟ ਦਾ ਤਾਂ ਨਹੀਂ ਬੰਨ੍ਹ ਸਕਦਾ।
ਸਵਾਲ ਸੁਣ ਲਓ ਪੂਰਾ। ਤੁਸੀਂ ਸਰਕਾਰ ਦੇ ਵਿੱਚ ਹੋ, ਇਹਨਾਂ ਬੰਨਾਂ ਦਾ ਪਹਿਲਾਂ ਕੁਝ ਹੱਲ ਕਰੋ, ਜਿਹੜੇ ਕਿ ਬਾਰ-ਬਾਰ ਪੰਜਾਬ ਉੱਜੜਦਾ ਹੈ ਇਸ ਹੜ੍ਹ ਦੇ ਨਾਲ।
ਮੈਂ ਪਹਿਲਾਂ ਸੁਖਬੀਰ ਵਾਲੀ ਤਾਂ ਗੱਲ ਕਰ ਲਈਏ ਹੁਣ।
ਦੋਨੇ ਕਰੋ।
ਸੁਖਬੀਰ ਮਿੱਟੀ ਦਾ ਬੰਨ੍ਹ ਤਾਂ ਨਹੀਂ ਬੰਨ੍ਹ ਸਕਦਾ, ਜਿਹੜੇ ਉਹਨਾਂ 15-20 ਸਾਲਾਂ 'ਚ ਕਿ ਚਿੱਟੇ ਦਾ ਬੰਨ੍ਹ ਤਾਂ ਬੰਨ੍ਹ ਸਕਦਾ ਚਿੱਟੇ ਨਾਲ, ਜਿੰਨਾ ਉਹਨਾਂ ਪੰਜਾਬ ਦਾ ਬੇੜਾ ਗਰਕ ਕਰਕੇ ਗਏ ਨੇ ਇੱਥੇ, ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ। ਇਸ ਕਰਕੇ ਉਹਨਾਂ 30 ਸਾਲਾਂ 'ਚ ਕਦੀ ਕਿਤੇ ਆਣ ਕੇ ਇਹਨਾਂ ਧੁੱਸੀ ਬੰਨਾਂ ਵੱਲ ਵੇਖਿਆ ਵੀ ਹੈਗਾ ਕਿਸੇ ਨੇ?
ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ, ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ, ਆਪਣੇ ਹਲਕਿਆਂ ਦੀ ਗੱਲ ਕਰਾਂ, ਜਿੰਨੀਆਂ ਨਹਿਰਾਂ ਦੀ, ਜਿੰਨੀਆਂ ਖਾਲਿਆਂ ਦੀ, ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ, ਜਿੰਨੀ ਕੁਦਰਤ ਦੀ ਮਾਰ ਦਾ, ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਦੇਖੋ, 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਕ ਪਾਣੀ ਇਸ ਦਰਿਆ 'ਚ ਆਇਆ ਸੀਗਾ। ਇਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ, ਡਬਲ ਪਾਣੀ ਆਇਆ। ਦੇਖ ਲਓ, ਭਾਵੇਂ ਤੇ ਕੰਕਰੀਟ ਦੀਆਂ ਵੀ ਬਣਾ ਦਿਓ, ਜਦੋਂ ਕੁਦਰਤ ਅਗਾੜੀ ਨਹੀਂ ਕਿਸੇ ਦਾ ਜ਼ੋਰ। ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ, ਕੁਦਰਤ ਕੁਝ ਵੀ ਕਰ ਸਕਦੀ ਆ, ਕੁਦਰਤ ਬਲਦੀ ਅੱਗ ਚੋਂ ਵੀ ਰੱਖ ਸਕਦੀ ਆ, ਇਹ ਤਾਂ ਕੁਦਰਤ ਆ।
ਪਰ ਅਸੀਂ ਸਰਕਾਰ ਦੇ ਵਿੱਚ ਹਾਂ, ਸਾਡੇ ਹੱਥ ਵਿੱਚ ਸਭ ਕੁਝ ਹੈ, ਅਸੀਂ ਕੁਝ ਕਰਨ ਦੀ ਤਿਆਰ
ਬਿਲਕੁਲ ਜੀ, ਆਉਣ ਵਾਲੇ ਦਿਨਾਂ 'ਚ ਬੰਨ੍ਹ ਵੀ ਬੰਨ੍ਹੇ ਜਾਣਗੇ, ਠੀਕ ਹੈ, ਧੁੱਸੀ ਦੇ ਜਿੱਥੇ ਜਿੱਥੇ ਪਾੜ ਪਿਆ, ਇਹਨੂੰ ਬੰਨ੍ਹ ਵੀ ਬੰਨਾਂਗੇ ਔਰ ਸਪੈਸ਼ਲ ਗਿਰਦਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮੁਆਵਜ਼ਾ ਵਾ, ਉਹ ਵੀ ਦਵਾਵਾਂਗੇ।
ਧੰਨਵਾਦ।
ਜੋ ਜੋ ਇਹਨਾਂ ਨੇ ਚੀਜ਼ਾਂ ਸਾਨੂੰ ਨੋਟ ਕਰਾਈਆਂ ਤੇ ਬਟਾਲੇ ਬਾਬਾ ਜੀ ਦਾ ਵਿਆਹ ਸੀ ਤੇ ਕੱਲ੍ਹ ਰਸ਼ ਘਟਿਆ ਤੇ ਅੱਜ ਆਪਾਂ ਸਾਰੇ ਬਟਾਲੇ ਹਲਕੇ ਦੇ ਲੋਕ ਆਪਣਾ ਪਰਿਵਾਰ ਡੇਰਾ ਬਾਬਾ ਨਾਨਕ ਲਈ ਆਪਾਂ ਮੋਢੇ ਨਾਲ ਮੋਢਾ ਲਾ ਕੇ ਆਉਣ ਲਈ ਖੜ੍ਹ ਗਏ। ਔਰ ਜੋ ਜੋ ਇਹਨਾਂ ਨੇ ਹੁਕਮ ਕੀਤਾ ਸੀ ਐਮਐਲਏ ਸਾਹਿਬ ਨੇ, ਠੀਕ ਹੈ, ਜੋ ਜੋ ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ। ਸਾਨੂੰ ਬੇਸਿਕਲੀ ਮੇਨ ਇਹੋ ਹੀ ਵੀ ਜਿਹੜੇ ਪਰਿਵਾਰਾਂ ਤੱਕ ਨਹੀਂ ਪਹੁੰਚ ਰਿਹਾ, ਆਪਾਂ ਉਹਨਾਂ ਤੱਕ ਪਹੁੰਚਾ ਦਈਏ। ਇਨਸਾਨ ਕਿਤੇ ਨਾ ਕਿਤੇ ਹਰ ਪੱਖੋਂ ਹੱਥ ਪੱਲਾ ਮਾਰ ਲੈਂਦਾ, ਪਰ ਜ਼ਿਆਦਾ ਫਿਕਰ ਸਾਨੂੰ ਪਸ਼ੂਆਂ ਦੀ ਸੀ। ਅੱਜ ਤੂੜੀ ਦੀਆਂ ਟਰਾਲੀਆਂ, ਗੱਟੇ, ਜੋ ਜੋ ਸਾਨੂੰ ਵੱਡੇ ਵੀਰ ਨੇ, ਮੈਨੂੰ ਗੁਰਦੀਪ ਵੀਰ ਨੇ ਆਵਾਜ਼ ਮਾਰੀ ਵੀ ਤਕੜਾ ਹੋ ਕੇ ਇੱਥੇ ਮੇਰੀ ਮਦਦ ਕਰਨ ਦੀ ਲੋੜ ਆ, ਮੈਂ ਛੋਟਾ ਭਰਾ ਹੋਣ ਦੇ ਨਾਤੇ ਭਰਾ ਦੇ ਨਾਲ।
ਕਲਸੀ ਸਾਹਿਬ, ਇਹ ਦੱਸੋ ਕਿ ਜਿਹੜੇ ਲੋਕ ਲੈ ਲੈ ਇਕੱਠਾ ਕਰੀ ਜਾਂਦੇ ਨੇ, ਉਹਨਾਂ ਵਾਸਤੇ ਕੀ ਤੁਹਾਡਾ ਸੁਨੇਹਾ?
ਮੈਂ ਇੱਕੋ ਬੇਨਤੀ ਕਰੂੰਗਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਿਹੜੇ ਲੋਕ ਲੈ ਲੈ ਕੇ ਇਕੱਠਾ ਕਰ ਰਹੇ ਨੇ ਰਾਸ਼ਨ, ਹੱਥ ਜੋੜ ਕੇ ਬੇਨਤੀ ਹੈ, ਇਹ ਇੱਕ ਕੁਦਰਤੀ ਕਰੋਪੀ, ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਸਾਥ ਦੇਣਾ ਚਾਹੀਦਾ। ਇਹ ਨਾ ਕਰੀਏ ਵੀ ਮੇਰੇ ਘਰ ਸਭ ਕੁਝ ਆ ਜਾਏ ਤੇ ਦੂਜੇ ਦੇ ਘਰ ਜਾਵੇ ਕੁਛ। ਜਿੱਥੇ ਨਹੀਂ ਵੀ ਪਹੁੰਚਿਆ, ਮੇਰੀ ਹੱਥ ਬੰਨ੍ਹ ਕੇ ਬੇਨਤੀ, ਜਿਨ੍ਹਾਂ ਕੋਲ ਜ਼ਿਆਦਾ ਰਾਸ਼ਨ ਆ, ਸਮਾਨ ਆ, ਉਹਨਾਂ ਨੂੰ ਵੀ ਪਤਾ ਹੋ ਸਕਦਾ ਵੀ ਇੱਥੇ ਆਹ ਘਰ ਰਹਿ ਗਏ ਨੇ, ਉੱਥੋਂ ਤੱਕ ਪਹੁੰਚਾਉਣ। ਸੋ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਆਪਾਂ ਉਸ ਮਕਾਮ ਤੇ ਖੜ੍ਹੇ ਆ ਜਿੱਥੇ ਸਾਨੂੰ ਇੱਕ ਦੂਜੇ ਦਾ ਗੁੱਟ ਫੜਨ ਦੀ ਲੋੜ ਆ, ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ।
ਕਲਸੀ ਸਾਹਿਬ, ਲੜਾਈ ਲੰਬੀ ਆ, ਪਾਣੀ ਜਦੋਂ ਆਉਂਦਾ ਉਦੋਂ ਤੇ ਸਾਰੇ ਆਉਂਦੇ ਆ ਸੇਵਾ ਕਰਨ, ਸਾਰੇ ਚੰਗੀ ਗੱਲ, ਆਉਣਾ ਵੀ ਚਾਹੀਦਾ, ਪਰ ਲੜਾਈ ਲੰਬੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਓਵਰਲੋਡ ਹੋਇਆ ਪਿਆ ਸੜਕਾਂ ਦੇ ਉੱਤੇ ਤੇ ਸਮੇਂ ਦੇ ਨਾਲ ਇੱਕ ਵਿਉਂਤਬੰਦੀ ਨਾਲ ਆਇਆ ਜਾਏ ਤਾਂ ਜੋ ਇਹ ਲੰਬੀ ਲੜਾਈ ਜਿਹੜੀ ਆ ਤਰੀਕੇ ਨਾਲ ਲੜੀ ਜਾਏ?
ਵੱਡੇ ਭਾਜੀ, ਜਦੋਂ ਵੀ ਦੇਸ਼ ਬਾਹਰਲੇ ਮੁਲਕਾਂ ਤੱਕ ਜਿੱਥੇ ਵੀ ਲੋੜ ਪਈ, ਸਾਡੇ ਪੰਜਾਬੀ ਚਟਾਨ ਬਣ ਕੇ ਖੜੋਤੇ। ਹਰ ਔਖੀ ਘੜੀ ਦੇ ਉੱਤੇ ਜੇ ਬਾਹਰ ਦੇ ਮੁਲਕਾਂ ਤੱਕ ਜਾ ਕੇ ਮੋਢਾ ਡਾਹ ਸਕਦੇ ਨੇ, ਉਹ ਤੇ ਸਾਡਾ ਪਰਿਵਾਰ ਆ। ਇੱਕ ਵਾਰੀ ਆਵਾਜ਼ ਮਾਰਨ ਤੇ ਸਹੀ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ, ਆ ਮੇਰਾ ਪਰਿਵਾਰ ਆ, ਠੀਕ ਹੈ। ਆ ਹੱਥ ਜੋੜ ਕੇ ਬੇਨਤੀ ਕੀਤੀ ਵੀ ਜਾਣਾ, ਜਿਹਦੇ ਕੋਲ ਜੋ ਸਰਦਾ ਬਣਦਾ ਹੋਇਆ, ਚਟਾਨ ਬਣ ਕੇ ਖੜ੍ਹ ਗਏ। ਸੋ ਅੱਗੇ ਵੀ ਜਿੱਥੇ ਜ਼ਰੂਰਤ ਪਊਗੀ, ਇਹ ਨਹੀਂ, ਮੈਂ ਤੇ ਲੋਕ ਸਭਾ ਵੀ ਲੜੀ ਸੀ, ਮੇਰਾ ਤੇ ਗਵਾਂਢ ਆ। ਸੋ ਮੈਨੂੰ ਜਦੋਂ ਵੀ ਵੱਡਾ ਭਰਾ ਹੁਕਮ ਕਰੂਗਾ, ਅਸੀਂ ਸਾਰਾ ਪਰਿਵਾਰ 24 ਘੰਟੇ ਹਾਜ਼ਰ ਹਾਂ। ਇਸ ਤੋਂ ਬਾਅਦ ਇੱਕ ਦੀਨਾਨਗਰ ਵੀ ਜਾਣਾ, ਅੱਜ ਇੱਥੇ ਹਾਜ਼ਰੀ ਆਪ ਜੀ ਨੂੰ ਲਵਾਈ ਹੈ, ਉਸ ਤੋਂ ਬਾਅਦ ਹੁਣ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਦੀਨਾਨਗਰ ਨੂੰ ਮੈਨੂੰ ਜਾਣ ਦੀ ਲੋੜ ਪੈਣੀ। ਸੋ ਰਲ ਮਿਲ ਕੇ ਇਸ ਔਖੀ ਘੜੀ ਨੂੰ ਆਪਾਂ ਕੱਢਾਂਗੇ।
ਸਿਆਸਤ ਦਾ ਸਮਾਂ ਨਹੀਂ, ਪਰ ਸਿਆਸਤ ਦੀਆਂ ਗੱਲਾਂ ਕੋਈ ਵੀ ਨਹੀਂ ਆਵਾਜ਼ ਆ ਰਿਹਾ, ਚਾਹੇ ਵਿਰੋਧੀ ਹੋਣ। ਵਿਰੋਧੀ ਜਿਹੜੇ ਆ ਉਹ ਸਰਕਾਰ ਤੇ ਤੰਜ਼ ਕਰਦੇ ਆ, ਤਾਂ ਸਰਕਾਰ ਕਹਿੰਦੀ ਹੈ ਜਦੋਂ ਉਹ ਸੀ ਉਹਨਾਂ ਨੇ ਕੀ ਕੀਤਾ?
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਿਆਸਤਦਾਨਾਂ ਨੂੰ, ਸਿਆਸਤ ਕਰਾਂਗੇ ਆਪਾਂ, ਟਿਕਾ ਕੇ ਕਰਾਂਗੇ, ਠੋਕ ਕੇ ਕਰਾਂਗੇ, ਪਰ ਜਿਹੜਾ ਇਸ ਘੜੀ 'ਚ ਸਿਆਸਤ ਕਰਦਾ, ਉਹਦੇ ਵਰਗਾ ਘਟੀਆ ਨੀਚ ਇਨਸਾਨ ਕੋਈ। ਅੱਜ ਇੱਕ ਦੂਜੇ ਦੇ ਸੁੱਖ ਦੁੱਖ ਦੇ ਨਾਲ ਖੜਨ ਦੀ ਲੋੜ ਆ, ਨਾ ਕਿ ਸਿਆਸਤ ਕਰਨ ਦੀ ਲੋੜ ਆ। ਮੈਂ ਹੈਰਾਨ ਹੋ ਰਿਹਾ ਆ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਕੋਈ ਵੀਡੀਓ ਦੇ ਵਿੱਚ ਕਹਿ ਰਿਹਾ, ਅਹੇ ਜੀ ਕਿੱਥੇ ਨੇ ਮਨੀਸ਼ ਜੀ, ਕਿੱਥੇ ਨੇ ਕੇਜਰੀਵਾਲ? ਯਾਰ, ਉਹ ਕਹਿ ਵੀ ਕੌਣ ਰਹੇ ਨੇ? ਸਿਆਸਤਦਾਨ। ਤੇ ਜੇ ਸਾਡੇ ਵਰਗੇ ਕਹਿ ਦੇਣ ਵੀ ਕਿੱਥੇ ਆ ਰਾਹੁਲ, ਕਿੱਥੇ ਆ ਸੋਨੀਆ, ਕਿੱਥੇ ਆ ਪ੍ਰਿਯੰਕਾ, ਫਿਰ ਜਵਾਬ ਕੋਈ ਨਹੀਂ, ਫਿਰ ਇਹਨਾਂ ਕਹਿਣਾ ਗੱਲ ਪਲਟਾ ਲਓ। ਸੋ ਦੁੱਖ ਲੱਗਦਾ ਵੀ ਜੇ ਸੀਐਮ ਸਾਹਿਬ ਆਏ, ਆ ਕੇ ਉਹਨਾਂ ਨੇ, ਮੈਨੂੰ ਇਹ ਦੱਸੋ ਵੀ ਹੈਲੀਕਾਪਟਰ ਦੇ ਕੇ ਮਾੜਾ ਕੀਤਾ? ਇਹੋ ਪਹਿਲਾਂ ਬੋਲੀ ਜਾਂਦੇ, ਆਪ ਹੈਲੀਕਾਪਟਰਾਂ ਤੇ ਚੜ੍ਹੇ ਫਿਰਦੇ, ਚੜ੍ਹੇ ਫਿਰਦੇ। ਜੇ ਸੰਗਤ ਦਾ ਹੈ ਤੇ ਸੰਗਤ ਦੇ ਵਾਸਤੇ ਸੇਵਾ ਲਾਹ ਦਿੱਤੀ, ਫਿਰ ਬਾਅਦ ਵਿੱਚ ਦੂਜੇ ਪਾਸੇ, ਕਿਉਂਕਿ ਇੱਕ ਪਾਸੇ ਖੜਨਾ ਚਾਹੀਦਾ। ਪਰ ਸ਼ਰਮ ਵਾਲੀ ਗੱਲ ਇਹ ਹੈ ਵੀ ਇਸ ਔਖੀ ਘੜੀ ਤੇ ਜਿਹੜੇ ਇਹੋ ਜਿਹੀਆਂ ਸਿਆਸਤਾਂ ਕਰਦੇ ਨੇ, ਸੇਵਾ ਹਰ ਇਨਸਾਨ ਕਰਨ ਦਾ ਫਰਜ਼ ਬਣਦਾ। ਇਹ ਨਹੀਂ ਆਪਣੇ ਕੋਈ ਕਹੇ ਵੀ ਮੇਰੇ ਹਿੱਸੇ ਵੱਧ ਸੇਵਾ ਆਈ ਆ, ਮੈਂ ਹੀ ਕਰਨੀ ਆ, ਜਾਂ ਮੈਂ ਸੇਵਾ ਕਰਕੇ ਮੈਂ ਲੋਕਾਂ ਨੂੰ ਵਿਖਾਵਾਂ ਵੀ ਮੈਂ ਸੇਵਾ ਕੀਤੀ ਆ। ਨਾ, ਸੇਵਾ ਕਰੋ, ਜਿਹਦਾ ਜਿਸ ਤਰ੍ਹਾਂ ਦਾ ਕੋਈ ਵਿਚਾਰ ਆ, ਜਿਸ ਤਰ੍ਹਾਂ ਦਾ ਜਿਹਦਾ ਕੋਈ ਢੰਗ ਆ, ਉਸੇ ਢੰਗ ਨਾਲ ਸੇਵਾ।
ਕਲਸੀ ਸਾਹਿਬ, ਆਖਰੀ ਸਵਾਲ ਹੈ ਇੱਕ ਤੁਹਾਡੇ ਤੋਂ ਕਿ ਇਹ ਆਪਦਾ ਸੀ ਜਾਂ ਕੋਈ ਥੋੜ੍ਹਾ ਬਹੁਤਾ ਵਿੱਚ ਕੁਝ ਤੁਹਾਨੂੰ ਲੱਗਦਾ ਕਿ ਮੈਨ ਮੇਡ ਵੀ ਕੁਝ ਹੈਗਾ?
ਨਹੀਂ, ਦੇਖੋ, ਮੈਂ ਇੱਕ ਗੱਲ ਕਹੂੰਗਾ, ਇਹਦੇ ਵਿੱਚ ਇਹ ਇੱਕ ਕੁਦਰਤੀ ਆ। ਕਦੀ ਵੀ ਕੋਈ ਵੀ ਇਨਸਾਨ, ਚਾਹੇ ਕੋਈ ਦੁਸ਼ਮਣ ਵੀ ਹੋਵੇ, ਚਾਹੇ ਕੋਈ ਦੁਸ਼ਮਣ ਵੀ ਹੋਵੇ, ਉਹ ਕਦੀ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਸਕਦਾ। ਸੋ ਇਹ ਕੁਦਰਤੀ ਕਰੋਪੀ ਆ। ਆਪਾਂ ਪਰਿਵਾਰ ਆ, ਰਲ ਮਿਲ ਕੇ ਸਾਰੇ ਇੱਕ ਦੂਜੇ ਦੇ ਸੁੱਖ ਦੁੱਖ ਲਈ ਬਣੇ ਆ।
ਧੰਨਵਾਦ।